ਹੌਲੀ ਲੈ ਕੇ ਜਾਈਂ ਪੁੱਤ, ਉਹਨੂੰ ਹੀ ਲੈ ਕੇ ਜਾਂਦੇ, ਨਾਲੇ ਸਿੱਖ ਜੂਗਾ। ਹੌਲੀ ਲੈ ਕੇ ਜਾਈਂ ਬਸ ਆਰਾਮ ਨਾਲ, ਉੱਥੋਂ ਹਲੋਰੇ ਤੋਂ ਹੌਲੀ ਕਰ ਲਈ।
ਅਸਲਾਮ ਵਾਲੇਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ, Maler Kotla farmer channel ਤੋਂ।
ਆਈਂ ਸਿੱਖ
ਤੇ ਅੱਜ ਹੈਗੀ ਆ ਜੀ 10 ਤਰੀਕ, 6ਵਾਂ ਮਹੀਨਾ ਤੇ 2025। ਇਸ ਟਾਈਮ ਜੀ ਤਕਰੀਬਨ 5:30 ਦਾ ਟਾਈਮ ਹੈ ਜੀ। ਆਪਾਂ ਖੜ੍ਹੇ ਹਾਂ ਸਬਜ਼ੀ ਮੰਡੀ ਦੇ ਵਿੱਚ। ਅੱਜ ਦੇ ਤੁਹਾਨੂੰ ਰੇਟ ਦਿਖਾਉਣੇ ਆ ਕੀ ਨੇ ਜੀ। ਬਾਕੀ ਸਬਜ਼ੀ ਦਾ ਬੁਰਾ ਹਾਲ ਹੀ ਆ ਸਾਥੀਓ। ਇੱਧਰ ਵੀ, ਇੱਧਰ ਵੀ, ਦੋਨਾਂ ਪਾਸੇ ਤੋਰੀਓ ਤੋਰੀ ਖੜ੍ਹੀ ਆ ਜੀ, ਕੋਈ ਪੁੱਛਦਾ ਨਹੀਂ। 3-4 ਰੁਪਏ ਕਿਲੋ ਮਸਾਂ ਵਿਕਦੀ ਆ ਜੀ, 50 ਦਾ, 40 ਦਾ ਲਿਫਾਫਾ ਵਿਕਦਾ। ਤੇ ਕਰੇਲਾ ਹੈ ਨਹੀਂ ਜੀ, ਕਰੇਲਾ ਮਹਿੰਗਾ ਹੈ। ਆਪਾਂ ਪੁੱਛਦੇ ਆ ਤੋਰੀਆਂ ਵਾਲਿਆਂ ਨੂੰ ਕਿਵੇਂ ਵਿਕੀ ਹੈ।
ਹਾਂਜੀ।
ਸਾਰੇ ਨਾਲ ਹੀ ਖੜੇ ਹੀ ਹਾਲ ਆ ਵੀਰੇ, ਤੂੰ ਕੀ ਕੀਤਾ?
ਕੀ ਰੇਟ ਵੇਚੀ ਆਪਾਂ?
3 ਰੁਪਏ ਤੋਲੀਆਂ ਨੇ, ਜਿੰਨੇ ਐਂਟਰੀਆਂ ਤੋਲੀਆਂ ਨੇ, 6-7 ਐਂਟਰੀਆਂ, 3 ਰੁਪਏ ਤੋਲੀ।
ਜਿਹੜਾ ਚਲਾਉਣ ਵਾਲਾ ਕੰਮ ਆਇਆ ਯਾਰ, 2-3 ਰੁਪਏ ਦੀ ਕੀ ਬਚੀ।
ਹੁਣ ਕੋਈ ਤਿੰਨ ਵਾਲਾ ਵੀ ਨਹੀਂ ਹੈਗਾ।
ਕਰੇਲਾ ਕੀ ਰੇਟ ਵਿਕਦਾ ਜੀ?
ਕਰੇਲਾ ਵੀਰੇ 15 ਦਾ 20।
15 ਕਰੇਲਾ ਵੀ। ਆਹ ਵਿਕੀ ਨਹੀਂ ਹੋਈ ਟਰਾਲੀ?
ਨਹੀਂ, ਇਹ ਰਹਿੰਦਾ ਜੀ।
ਸਾਥੀਓ, ਬੁਰਾ ਹਾਲ ਹੀ ਆ ਜੀ, ਉਹ ਤੋਰੀ ਵੀ ਅਜੇ ਵਿਕੀ ਨਹੀਂ ਜੀ। ਆਹ ਟਰਾਲੀ ਦੇ ਵਿੱਚ ਕਰੇਲਾ ਹੈ, ਕਹਿੰਦਾ ਇਹ ਤਾਂ ਹਜੇ ਰਹਿੰਦਾ ਵਿਕਣੋਂ, ਇਹ ਹਜੇ ਹੁਣੀ ਆਇਆ ਹੀ ਹੈ।
ਉਹ ਲੱਗੂ ਤੈਨੂੰ ਇੱਥੇ ਪੰਜ ਪਰਚੀ।
ਨਹੀਂ, ਨਹੀਂ।
ਲਾ ਦੇ ਜਿਹੜਾ ਮੈਂ ਤੈਨੂੰ ਕਹਿ ਰਿਹਾ, ਹੁਣ ਪੰਜ ਪਿੱਛੇ ਨਹੀਂ ਕਰਦਾ। ਉਹ ਇੱਕ ਹੋਰ ਵੀ ਤੈਨੂੰ ਦੱਸਦਾ, ਉਹ ਅੱਜ ਹੀ ਆਇਆ। ਉਹ 20 ਰੁਪਏ ਕਿਲੋ, ਪੱਕੀ ਗੱਲ ਹੈ।
ਉਹ ਦੇ ਦੇ 13 ਰੁਪਏ ਦੀ ਪਰਚੀ, ਵਧੀਆ ਸੀਗਾ।
ਖੀਰਾ ਸੋਹਣੀ ਬਹੁਤ ਹੈ। ਪਰ ਮੈਨੂੰ ਪੁੱਛਿਆ ਕਰੇਗਾ ਵੀ ਉਹ ਖੀਰੇ ਦਾ ਬੰਦੇ ਦਾ ਨਾਂ ਦੱਸ ਦੇ, ਮੈਂ ਪੁੱਛਾਂ।
ਕੀ ਰੇਟ ਵਿਕਿਆ ਜੀ?
ਜੀ ਜੀ।
ਖੀਰਾ?
ਇਹ ਉਹ 16 ਰੁਪਏ ਕਿਲੋ ਹੈ, ਇਹ ਹੋਇਆ 13 ਰੁਪਏ ਕਿਲੋ ਆਹ।
ਆਹ 16?
ਇਹ ਤਾਂ ਰਹਿੰਦਾ ਜੀ। ਹਾਂ। ਇਹਨੂੰ ਕਰਾ ਭਾਈ, ਐਂ ਕਰ, ਇਹਨੂੰ ਉੱਥੇ ਲੈ ਕੇ ਚੱਲ ਤੂੰ, ਉਹ ਉਹਦੇ ਵਾਲੇ ਲਾਹ ਕੇ ਆਓ ਫਿਰ ਨਾ, ਇਹ ਬਾਅਦ ਚ ਦੇਖਦੇ ਹਾਂ।
ਸਾਥੀਓ, ਜਿਹੜਾ ਆਪਾਂ ਪਹਿਲਾਂ ਖੀਰਾ ਦੇਖਿਆ ਤੇ ਉਹਦੀ 13 ਦੀ ਪਰਚੀ ਆ ਜੀ, ਤੇ ਆਹ ਇਹ ਜਿਹੜਾ ਇਹ 16 ਰੁਪਏ ਮੰਗਦੇ ਨੇ ਜੀ। ਇਹ ਹਜੇ ਵੇਚਿਆ ਨਹੀਂ, ਇਹ ਵਧੀਆ ਖੀਰਾ ਹੈ, ਇਹ ਕਹਿੰਦੇ ਵੱਧ ਵੇਚਾਂਗੇ।
ਕੀ ਰੇਟ ਆ ਵੀ ਅੰਬ ਇਹ?
2 ਕਿਲੋ ਦੇ 100।
ਦਸਹਿਰੀ ਆ ਇਹ?
ਸਾਥੀਓ, ਅੰਬ 100 ਦਾ 2 ਕਿਲੋ ਕਹਿੰਦਾ ਜੀ, ਕਹਿੰਦਾ ਦਸਹਿਰੀ ਆ, ਪਰ ਦਸਹਿਰੀ ਨਹੀਂ ਹੈਗਾ ਜੀ ਇਹ।
ਸਾਥੀਓ, ਆਹ ਫੁੱਲ ਗੋਭੀ ਹੈ ਜੀ, ਇਹ 15 ਰੁਪਏ ਕਿਲੋ ਆਈ ਹੋਈ ਹੈ ਜੀ ਇਹ। ਤੇ ਸਾਥੀਓ, ਜਿਹੜਾ ਖੀਰਾ ਪਿਆ ਇਹ 12 ਰੁਪਏ ਕਿਲੋ ਆਇਆ ਹੋਇਆ ਜੀ। ਤੇ ਆ ਜਿਹੜੀ ਤੋਰੀ ਹੈ ਜੀ, ਇਹ 50 ਦਾ 60 ਦਾ ਲਿਫਾਫਾ ਵਿਕਿਆ ਜੀ ਅੱਜ, ਕੋਈ 4 ਰੁਪਏ ਕਿਲੋ, ਕੋਈ 3 ਰੁਪਏ ਕਿਲੋ, ਬਸ ਐਂ ਵਿਕੀ ਹੈ ਜੀ ਤੋਰੀ। ਤੇ ਆ ਗਾਜਰ ਹੈ ਜੀ, ਇਹ 14 ਰੁਪਏ ਕਿਲੋ ਆਈ ਹੋਈ ਹੈ ਜੀ। ਤੇ ਸਾਥੀਓ, ਇਹਦੇ ਗਾਜਰ ਦੇ ਲਵੇ ਪੱਤ ਗੋਭੀ ਪਈ ਹੈ ਜੀ, ਇਹ ਆਪਣੇ ਵਪਾਰੀ ਨੂੰ ਪੁੱਛਿਆ, ਇਹ 8 ਰੁਪਏ ਕਿਲੋ ਆਈ ਹੈ ਜੀ। ਇਹ ਥੋੜੀ ਜਿਹੀ ਹਲਕੀ ਹੈ ਜੀ, ਕਹਿੰਦਾ ਜਿਹੜੀ ਵਧੀਆ ਉਹ 10-11 ਰੁਪਏ ਕਿਲੋ ਵਿਕਦੀ ਹੈ ਜੀ। ਤੇ ਸਾਥੀਓ, ਆਹ ਭਿੰਡੀ ਹੈ ਜੀ, ਇਹ ਥੋੜੀ ਜਿਹੀ ਮੋਟੀ ਹੈ ਜੀ, ਇਹ ਕਹਿੰਦਾ ਸਸਤੀ ਹੈ, ਜਿਹੜੀ ਵਧੀਆ ਹੈ ਜੀ ਉਹ 14-15 ਰੁਪਏ ਕਿਲੋ ਹੈ। ਤੇ ਆਹ ਜਿਹੜੀਆਂ ਰੇੜੇ ਦੇ ਵਿੱਚ ਤੋਰੀਆਂ ਨੇ ਜੀ, ਇਹ 50 ਰੁਪਏ ਲਿਫਾਫਾ ਵਿਕਿਆ ਜੀ। ਤੇ ਇੱਕੋ ਇਹਦੇ ਪਰਲੇ ਪਾਸੇ ਟਰਾਲੀ ਖੜੀ ਹੈ ਜੀ, ਉਹ ਤੁਹਾਨੂੰ ਦਿਖਾਉਣੇ ਆ ਆਪਾਂ।
ਓਏ ਆਪਣਾ ਸ਼ੁਕਰ ਹੈ।
ਆਹ ਦੇਖੋ, ਆਹ ਟਰਾਲੀ ਦੇ ਵਿੱਚ ਤੋਰੀ ਹੈ ਜੀ, ਇਹ ਵੀ 50 ਰੁਪਏ ਲਿਫਾਫਾ ਆਈ ਹੈ ਜੀ।
ਆਸਾ ਲਿਕੜੇ।
ਤੋਰੀ ਦਾ ਸਭ ਤੋਂ ਵੱਧ ਬੁਰਾ ਹਾਲ ਹੈ ਜੀ।
ਕੀ ਰੇਟ ਆਈ ਹੈ ਬਾਰੇ ਪੱਤ
ਤੇ ਸਾਥੀਓ, ਆਹ ਜਿਹੜੀ ਪੱਤ ਗੋਭੀ ਹੈ ਜੀ, ਇਹ 8 ਰੁਪਏ ਕਿਲੋ ਆਈ ਹੋਈ ਹੈ ਜੀ। ਤੇ ਸਾਥੀਓ, ਆਹ ਕਰੇਲਾ ਪਿਆ ਜੀ ਵਪਾਰੀ ਦਾ, ਬਹੁਤ ਸੋਹਣਾ ਕਰੇਲਾ ਜੀ, ਇਹ ਕਹਿੰਦਾ ਜਾਲ ਵਾਲਾ ਕਰੇਲਾ, ਇਹ 25 ਰੁਪਏ ਕਿਲੋ ਆਇਆ ਹੋਇਆ ਜੀ। ਆ ਤੁਹਾਨੂੰ ਦਿਖਾਉਣੇ ਆ ਮੈਂ ਲਵੇ ਕਰਕੇ। ਆ ਦੇਖੋ ਜੀ, ਇਹ 25 ਰੁਪਏ ਕਿਲੋ ਆਇਆ ਜੀ ਕਰੇਲਾ, ਵਧੀਆ ਜਾਲ ਵਾਲਾ ਕਰੇਲਾ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਓਕੇ ਜੀ।